ਜ਼ਰੂਰੀ ਨਹੀਂ ਹੈਗਾ ਵੀ ਜੇ ਅਸੀਂ ਪ੍ਰਵਾਸੀ ਹੈਗੇ ਹਾਂ ਤਾਂ ਅਸੀਂ ਝਗੜਾ ਕਰਾਂਗੇ। ਵੀ ਹੁਣ ਤੁਸੀਂ ਦੇਖੋ ਪੰਜਾਬ ਦਾ ਮਾਹੌਲ ਆ ਜਿਹੜਾ, ਉਹ ਬਹੁਤ ਖਰਾਬ ਆ ਜੀ। ਮੂਸਾਵਾਲਾ ਬਾਈ ਜੀ, ਉਹਨਾਂ ਦਾ, ਹਾਂਜੀ, ਉਹਨਾਂ ਦਾ, ਹਾਂ, ਉਹਨਾਂ ਦਾ ਕਤਲ ਹੋਇਆ ਜੀ।
ਹਾਂ, ਮੂ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਸੀਗਾ। ਹਾਂ,
ਉਹ ਕਿਹੜਾ ਪ੍ਰਵਾਸੀ ਮਜ਼ਦੂਰਾਂ ਨੇ ਕਰਤਾ ਜੀ? ਜਦੋਂ ਪੰਜਾਬੀ ਵੀ ਆਪਸ ਦੇ ਵਿੱਚ ਲੜ ਪੈਂਦੇ ਆ ਜੀ, ਤੇ ਉਦੋਂ ਤੁਸੀਂ ਪੰਜਾਬੀਆਂ ਨੂੰ ਕਿੱਥੇ ਬਾਹਰ ਕੱਢੋਗੇ?
ਹਾਂਜੀ ਹਾਂਜੀ, ਲੜ ਪੈਂਦੇ।
ਸਰਕਾਰ ਦੇ ਵਿੱਚ ਵੀ ਪ੍ਰਵਾਸੀ ਬੰਦੇ ਦਫ਼ਤਰਾਂ ਦੇ ਵਿੱਚ ਆਪਣਾ ਪੈਰ ਜਮਾਈ ਜਾਂਦੇ ਹੈਗੇ ਜੀ।
ਠੀਕ ਆ, ਵੇਖ ਲਓ, ਸਹੀ ਗੱਲ ਆ।
ਉਹਨਾਂ ਨੂੰ ਰੋਕੋ, ਅਸੀਂ ਤਾਂ ਛੋਟਾ ਲੋਕ ਹੈਗਾ ਜੀ, ਸਾਨੂੰ ਤਾਂ ਜਦੋਂ ਮਰਜ਼ੀ ਕੱਢ ਲਓ ਜੀ, ਜਿਹੜੇ ਵੱਡੇ ਪ੍ਰਵਾਸੀ ਹੈਗੇ ਆ ਨਾ ਜੀ।
ਹਾਂ
ਹੁਣ ਤੁਸੀਂ ਸਿੱਧਾ ਹੀ ਕਹੂੰਗਾ ਜੀ ਮੈਂ, ਕੇਜਰੀਵਾਲ ਆ ਜੀ ਦਿੱਲੀ ਤੋਂ, parvasi majdoor ਹੀ ਹੈਗਾ ਜੀ ਉਹ। ਉਹ ਸਰਕਾਰ ਤਾਂ ਉਹ ਚਲਾਈ ਜਾਂਦਾ ਹੈਗਾ ਸਾਰੀ, ਭਗਵੰਤ ਮਾਨ ਦੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਜੀ। ਇਹ ਵੀ ਤਾਂ ਹੁਣ ਬਾਹਰ ਜਾਂਦੇ ਹੈਗੇ ਜੀ। ਹੁਣ ਮੈਂ ਖਬਰ ਦੇਖਿਆ ਹੈਗਾ ਸੀ, ਇੱਕ ਪੰਜਾਬੀ ਮੁੰਡੇ ਨੇ ਕੈਨੇਡਾ ਦੇ ਵਿੱਚ ਜੀ ਆਪਣਾ ਗੋਲੀ ਮਾਰੀ ਜੀ।
ਹਾਂ
ਹੁਣ ਉੱਥੋਂ ਦੀ ਸਰਕਾਰ ਉਹਨਾਂ ਨੂੰ ਬਾਹਰ ਕੱਢੇ ਤਾਂ ਫਿਰ,
ਹਾਂ, ਸਹੀ ਗੱਲ ਤੇਰੀ।
ਹਾਂਜੀ, ਉਹ ਵੀ ਤਾਂ ਪ੍ਰਵਾਸੀ ਹੈਗੇ ਨੇ ਜੀ, ਉਹ ਪੰਜਾਬ ਛੱਡ ਛੱਡ ਕੇ ਜਾਈ ਜਾਂਦੇ ਹੈਗਾ ਜੀ।
ਹਾਂਜੀ ਮਿੱਤਰੋ, ਕੀ ਹਾਲ ਹੈ? ਆਪਣਾ podcast ਕਰ ਰਹੇ ਆ parvasi majdoor ਠੇਕੇਦਾਰ ਨਾਲ। ਜਿਹੜੀ ਆ ਪ੍ਰਵਾਸੀ ਮਜ਼ਦੂਰਾਂ ਦੀਆਂ ਕਹਿੰਦੇ ਆ ਨਾ, ਹੁਣ ਪ੍ਰਵਾਸੀ ਮਜ਼ਦੂਰਾਂ ਨੂੰ ਕੱਢ ਰਹੇ ਆ, ਕਹਿੰਦੇ ਆ ਕਿ parvasi majdoor ਭਈਏ, ਯਾਨੀ ਕਿ parvasi majdoor ਪੰਜਾਬ ਦੇ ਵਿੱਚੋਂ ਨਿਕਲ ਜਾਣ। ਬਹੁਤ ਕੁਛ ਹੋ ਰਿਹਾ ਤੇ ਆਪਾਂ ਇਹਨਾਂ ਨੂੰ ਇਹਨੂੰ ਪੁੱਛਦੇ ਆ ਵੀ ਤੁਹਾਡੇ ਕੀ ਵਿਚਾਰ ਹੈ। ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਪ੍ਰਵਾਸੀ ਮਜ਼ਦੂਰਾਂ ਨੂੰ, ਕਹਿ ਰਹੇ ਕਿ parvasi majdoor ਪੰਜਾਬ ਦੇ ਵਿੱਚੋਂ ਨਿਕਲ ਜਾਣ। ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ ਜੀ, ਮੈਂ ਬਾਹਲਾ ਕੁਛ ਤਾਂ ਨਹੀਂ ਕਹਿਣਾ ਚਾਹੁੰਦਾ ਹੈਗਾ ਵੀ ਅਸੀਂ ਤਾਂ ਇੱਕ ਮਜ਼ਦੂਰੀ ਕਰਦੇ ਹੈਗੇ।
ਹਾਂਜੀ, ਠੀਕ ਹੈ ਜੀ।
ਵੀ ਜਿਹੜੇ ਹੁਣ ਆਪਣਾ ਸਰਕਾਰ ਚਲਾਉਂਦੇ ਹੈਗੇ, ਉਹਨਾਂ ਵੱਲ ਤਾਂ ਧਿਆਨ ਨਹੀਂ ਦਿੰਦੇ ਹੈਗੇ।
ਹਾਂ,
ਵੀ ਜਿਹੜਾ ਮੈਂ ਸਰ ਤਾਂ ਵੀ ਸਾਡਾ ਤਾਂ, ਸਾਨੂੰ ਤਾਂ ਜਦੋਂ ਮਰਜ਼ੀ ਕੱਢ ਦਿਓ ਜੀ, ਅਸੀਂ ਤਾਂ ਤੁਹਾਡੇ ਮੂਹਰੇ ਹੱਥ ਜੋੜ ਸਕਦੇ ਹੈਗੇ ਵੀ ਅਸੀਂ ਤਾਂ ਇੱਥੇ ਮਿਹਨਤ ਕਰਨ ਆਉਂਦੇ ਹੈਗੇ ਹਾਂ।
ਠੀਕ ਹੈ, ਠੀਕ ਠੀਕ ਹੈ ਜੀ।
ਅਤੇ ਸਾਨੂੰ ਬੁਲਾਇਆ ਵੀ ਜਾਂਦਾ ਆਪੇ ਹੀ ਫੋਨ ਕਰਕੇ। ਸਰਦਾਰ ਲੋਕ ਹੈ ਨਾ ਜੋ, ਉਹ ਸਾਨੂੰ ਫੋਨ ਕਰ ਦਿੰਦੇ ਹੈਗਾ ਵੀ ਆ ਜਾਓ ਤੁਸੀਂ, ਪੱਚੀ ਬੰਦੇ ਲੈ ਆਓ, ਕੋਈ ਪਚਾਸ ਬੰਦਾ ਲੈ ਆਓ।
ਫੋਨ
ਉਹ ਸਾਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈਗਾ ਜੀ, ਅਸੀਂ ਫਿਰ ਆਉਂਦੇ ਹੈਗੇ।
ਫੇਰ ਆਉਂਦੇ ਹੈਗੇ।
ਹਾਂਜੀ।
ਹਾਂ, ਬੁਲਾਇਆ ਤਾਂ ਜਾਂਦਾ ਹੈਗਾ। ਅਤੇ ਇੱਕ ਤੁਸੀਂ ਜਿਹੜਾ ਹੁਣ ਦੋ ਮੁੰਡੇ ਮਾਰੇ ਗਏ ਆ, ਪ੍ਰਵਾਸੀ ਮਜ਼ਦੂਰਾਂ ਦੀ ਕੋਈ ਲੜਾਈ ਹੋਈ ਹੈ, ਪੰਜਾਬੀ ਮੁੰਡੇ ਬੱਚੇ ਮਾਰੇ ਗਏ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ ਸਰ ਜੀ। ਸਰ ਜੀ, ਮੈਂ ਇਹ ਕਹਿਣਾ ਚਾਹੂੰਗਾ ਵੀ ਹੁਣ ਲੜਾਈ ਝਗੜਾ ਤਾਂ ਹੋ ਹੀ ਜਾਂਦਾ ਹੈਗਾ ਹੈ ਨਾ।
ਹਾਂ ਹਾਂ
ਜ਼ਰੂਰੀ ਨਹੀਂ ਹੈਗਾ ਵੀ ਜੇ ਅਸੀਂ ਪ੍ਰਵਾਸੀ ਹੈਗੇ ਹਾਂ ਤਾਂ ਅਸੀਂ ਝਗੜਾ ਕਰਾਂਗੇ। ਵੀ ਹੁਣ ਤੁਸੀਂ ਦੇਖੋ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਬਹੁਤ ਖਰਾਬ ਆ ਜੀ। ਹੁਣ ਲੜਾਈਆਂ ਤਾਂ ਊਈਂ ਬਹੁਤ ਹੋਈ ਜਾਂਦੀਆਂ ਹੈਗਾ ਵੀ ਮ ਜ਼ਰੂਰੀ ਤਾਂ ਨਹੀਂ ਹੈਗਾ ਜੇ ਅਸੀਂ parvasi majdoor ਹੈਗਾ ਅਤੇ ਅਸੀਂ ਲੜਾਈਆਂ ਕਰਾਂਗੇ। ਕੀ ਪਤਾ ਹੁਣ ਉਹਨਾਂ ਦਾ ਕੀ ਗੱਲ ਸੀਗਾ ਜੀ। ਇਹ ਤਾਂ ਹੁਣ ਚਲੋ ਇੱਕ ਬਹਾਨਾ ਬਣ ਗਿਆ ਜੀ ਇੱਕ ਇਹ parvasi majdoor ਆ ਜਿਹੜਾ ਇਹ ਇੱਥੇ ਆ ਕੇ ਲੜਾਈ ਝਗੜਾ ਕਰਦਾ ਗਾ।
ਹਾਂਜੀ
ਜਦੋਂ ਪੰਜਾਬੀ ਵੀ ਆਪਸ ਦੇ ਵਿੱਚ ਲੜ ਪੈਂਦੇ ਆ ਜੀ, ਅਤੇ ਉਦੋਂ ਤੁਸੀਂ ਪੰਜਾਬੀਆਂ ਨੂੰ ਕਿੱਥੇ ਬਾਹਰ ਕੱਢੋਗੇ?
ਹਾਂਜੀ ਹਾਂਜੀ ਲੜ ਪੈਂਦੇ।
ਹੁਣ ਮੈਂ ਦੱਸੂੰਗਾ ਵੀ ਇੱਕ ਆਪਣਾ ਉਹਨਾਂ ਸੀਗੇ ਜੀ ਮੂਸਾਵਾਲਾ ਬਾਈ ਜੀ, ਉਹਨਾਂ ਦਾ, ਹਾਂਜੀ, ਉਹਨਾਂ ਦਾ, ਹਾਂ, ਉਹਨਾਂ ਦਾ ਕਤਲ ਹੋਇਆ ਜੀ।
ਹਾਂ, ਮੂ ਸਿੱਧੂ ਮੂਸੇਵਾਲਾ, sidhu moosewala ਸੀ। ਹਾਂ ਹਾਂ
ਉਹ ਕਿਹੜਾ ਪ੍ਰਵਾਸੀ ਮਜ਼ਦੂਰਾਂ ਨੇ ਕਰਤਾ ਜੀ। ਹੁਣ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਜਾਂਦੀਆਂ ਹੈਗੀਆਂ ਹੈਗੀਆਂ ਜੀ, ਆਪਸ ਦੇ ਵਿੱਚ ਪੰਜਾਬੀ ਲੜ ਪੈਂਦੇ ਹੈਗੇ, ਪੰਜਾਬੀ ਮੁੰਡੇ ਲੜ ਪੈਂਦੇ ਆ ਜੀ। ਉਹ parvasi majdoor ਤਾਂ ਨਹੀਂ ਨਾ ਕਰਦੇ ਹੈਗੇ ਜੀ। ਅਸੀਂ ਤਾਂ ਗਰੀਬ ਆਦਮੀ ਆ ਜੀ, ਰੋਜੀ ਰੋਟੀ ਕਰਨ ਦੇ ਲਈ ਇੱਥੇ ਆਉਂਦੇ ਹੈਗੇ ਆ ਜੀ। ਪਹਿਲਾਂ ਤਾਂ ਸਾਨੂੰ ਬੁਲਾ ਲੈਂਦੇ ਆ ਜੀ ਵੀ ਸਸਤੇ ਦੇਖ ਕੇ ਅਸੀਂ ਘਰ ਦਾ ਗੁਜ਼ਾਰਾ ਕਰਨਾ ਹੁੰਦਾ ਜੀ। ਜੋ ਲੋ ਜੋ ਕੰਮ ਪੰਜਾਬੀ ਨਹੀਂ ਕਰਦੇ ਜੀ, ਅਸੀਂ ਉਹ ਕਰ ਲੈਂਦੇ ਹੈਗੇ ਜੀ।
ਨਹੀਂ ਨਹੀਂ ਸਹੀ, ਇਹ ਤੇਰੀ ਇਹ ਤੇਰੀ ਤੇਰੀ ਗੱਲ ਸਹੀ ਆ।
ਹੁਣ ਅਸੀਂ ਮ ਮਜ਼ਦੂਰੀ ਕਰਦੇ ਹਾਂ, ਅਸੀਂ ਰੇਹੜੀ ਲਗਾਉਂਦੇ ਹਾਂ ਜੀ, ਬਰਗਰਾਂ ਦੀ ਲਗਾ ਲੈਂਦਾ ਕੋਈ ਜੀ।
ਹਾਂ, ਮੈਂ ਤੇਰੀ ਗੱਲ ਕੱਟਣੀ ਚਾਹੁੰਦਾ ਥੋੜ੍ਹੀ ਜਿਹੀ। ਇਹ ਤੇਰੀ ਗੱਲ ਸਹੀ ਆ।
ਹਾਂਜੀ ਸਰ ਜੀ।
ਇੱਕ ਮੈਂ ਗੱਲ ਕਰਨੀ ਚਾਹੁੰਦਾ, ਜਿਵੇਂ ਇਹਨੇ ਸਸਤਾ ਵੇਖ ਕੇ ਕਿਹਾ, ਉਦੋਂ ਮਿੱਤਰੋ ਆਪਣੇ ਪੰਜਾਬ ਦੇ ਗਰੀਬ ਸਿੱਖ, ਮੈਂ ਜਾਤੀਵਾਦ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਗਰੀਬ ਸਿੱਖ ਜੇ ਕਹਿੰਦੇ ਆ ਨਾ ਵੀ ਪੰਜ ਹਜ਼ਾਰ ਰੁਪਈਆ ਲਵਾਂਗੇ, ਤੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਂਦੇ ਆ ਉਦੋਂ। ਪਾਏ ਜਾਂਦੇ ਆ ਕਿ ਨਹੀਂ ਪਾਏ ਜਾਂਦੇ? ਜਿਹੜਾ ਪੰਜ ਹਜ਼ਾਰ ਤੋਂ ਵੱਧ ਦੇਊਗਾ ਉਹਨੂੰ ਜੁਰਮਾਨਾ, ਫਲਾਨਾ, ਪਿੰਡ ਦੇ ਪੱਠੇ ਨਹੀਂ ਵੱਢਣ ਦੇਣੇ, ਉਹਨੂੰ ਕੋਈ ਕੰਮ ਨਹੀਂ ਕਰਨ ਦੇਣਾ, ਉਹਨੂੰ ਕੋਈ ਐਂ ਦਿਹਾੜੀ ਨਹੀਂ ਲਿਜਾਣਾ, ਐਂ ਜੋ ਬਹੁਤ ਕੁਛ ਮਤੇ ਪਾਏ ਜਾਂਦੇ ਆ। ਉਹ ਕਿਉਂ ਪਾਉਣੇ ਯਾਰ ਗਰੀਬਾਂ ਵਾਸਤੇ? ਇਹ ਖਰੀਦੇ ਆਪਣੇ ਜੱਟ ਭਰਾਵਾਂ ਨੇ ਹੀ ਹੈ, ਆਪਾਂ ਹੀ ਖਰੀਦੇ ਹੋਏ ਆ। ਸਸਤੇ ਵੇਖ ਕੇ ਉਦੋਂ ਤਾਂ ਲੈ ਆਂਦੇ, ਕਿਉਂ ਲਿਆਂਦੇ ਬਈ? ਆਪਦੀ ਸਿਹਤ ਆਪਾਂ ਸੌਖੀ ਰੱਖੀ, ਆਪਦਾ ਆਪਾਂ ਔਖੇ ਨਹੀਂ ਹੋਏਗੇ। ਆਪਾਂ ਜਮਾਂ ਆਪਾਂ ਕੈਨੇਡਾ ਦੇ ਵਿੱਚ ਤਾਂ ਜਾ ਕੇ ਕੰਮ ਜਿੰਨਾ ਮਰਜ਼ੀ ਔਖਾ ਹੋਵੇ ਕਰਨਾ ਚਾਹੁੰਦੇ ਆ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਕਰਦੇ ਯਾਰ ਤੁਸੀਂ?
ਹਾਂਜੀ ਸਰ ਜੀ, ਸਹੀ ਗੱਲ ਹੈਗਾ ਜੀ।
ਸਹੀ ਗੱਲ ਹੈ ਨਾ ਇਹ ਵੀ ਪੰਜਾਬ ਦੇ ਵਿੱਚ ਕਿਉਂ ਨਹੀਂ?
ਜਿਹੜਾ ਕੰਮ ਅਸੀਂ ਕਰਦੇ ਹੈਗੇ ਆ ਨਾ ਜੀ, ਉਹ ਪੰਜਾਬੀ ਲੋਕ ਹੈਗਾ ਨਾ ਜਿਹੜਾ, ਉਹ ਇੱਥੇ ਨਹੀਂ ਕਰਦੇ ਹੈਗੇ।
ਹਾਂਜੀ
ਹੁਣ ਬਾਹਰਲੇ ਮੁਲਕ ਜਾ ਕੇ ਇਹ ਵਾਲਾ ਕੰਮ ਹੀ ਕਰਦੇ ਆ ਜੀ। ਉੱਥੇ ਗੋ ਉਹਨਾਂ ਦੇ ਖੇਤਾਂ ਵਿੱਚ, ਆਪਣਾ ਗੋਰਿਆਂ ਦੇ ਖੇਤਾਂ ਦੇ ਵਿੱਚ ਕੰਮ ਕਰਦੇ ਆ ਜੀ।
ਹਾਂ, ਅੰਗ ਅੰਗਰੇਜ਼ਾਂ ਦੇ ਵਿੱਚ ਖੇਤਾਂ 'ਚ। ਹਾਂ ਹਾਂ
ਹਾਂਜੀ ਹਾਂਜੀ। ਹੁਣ ਜੇ ਇੱਥੇ ਹੀ ਕਰ ਲਓ, ਅਸੀਂ ਆਈਏ ਨਾ ਜੀ, ਆਪਣਾ ਕੋਈ ਅਸੀਂ ਤਾਂ ਜੀ ਉਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਮਜ਼ਦੂਰੀ ਕਰਨ ਵਾਸਤੇ ਆਏ ਹਾਂ ਜੀ। ਇਹ ਵੀ ਤਾਂ ਹੁਣ ਬਾਹਰ ਜਾਂਦੇ ਹੈਗੇ ਜੀ। ਹੁਣ ਮੈਂ ਖਬਰ ਦੇਖਿਆ ਹੈਗਾ ਸੀ, ਇੱਕ ਪੰਜਾਬੀ ਮੁੰਡੇ ਨੇ ਕੈਨੇਡਾ ਦੇ ਵਿੱਚ ਜੀ ਆਪਣਾ ਗੋਲੀ ਮਾਰੀ ਜੀ।
ਹਾਂ
ਹੁਣ ਉੱਥੋਂ ਦੀ ਸਰਕਾਰ ਉਹਨਾਂ ਨੂੰ ਬਾਹਰ ਕੱਢੇ ਤਾਂ ਫਿਰ।
ਹਾਂ, ਸਹੀ ਗੱਲ ਤੇਰੀ,
ਹਾਂਜੀ, ਉਹ ਵੀ ਤਾਂ ਪ੍ਰਵਾਸੀ ਹੈਗੇ ਨੇ ਜੀ। ਉਹ ਪੰਜਾਬ ਛੱਡ ਛੱਡ ਕੇ ਜਾਈ ਜਾਂਦੇ ਹੈਗਾ ਜੀ, ਉੱਥੇ ਕਮਾਉਣ ਜਾਂਦਾ ਗਾ। ਅਸੀਂ ਵੀ ਕਮਾਉਣ ਆ ਗਏ, ਸਾਡੇ ਕੋਲੇ ਜ਼ਿਆਦਾ ਪੂੰਜੀ ਨਹੀਂ ਹੈਗਾ ਜੀ, ਅਸੀਂ ਇੱਧਰ ਨੂੰ ਆ ਜਾਂਦੇ ਹਾਂ ਜੀ। ਢਿੱਡ ਤਾਂ ਲੱਗਿਆ ਜੀ, ਬੱਚੇ ਤਾਂ ਪਾਲਣੇ ਹੈਗੇ ਜੀ।
ਸਹੀ ਗੱਲ ਆ ਤੇਰੀ। ਨਹੀਂ, ਤੇਰੀ ਸਹੀ ਗੱਲ ਆ, ਇਹ ਬਹੁਤ ਰੁਪਈਆਂ ਦੀ ਗੱਲ ਆ, ਇਹ ਤੇਰੀ ਬਹੁਤ ਵਧੀਆ ਗੱਲ ਲੱਗੀ ਮੈਨੂੰ। ਇਹ ਮਿੱਤਰੋ ਸਹੀ ਗੱਲ ਆ ਇਹਦੀ ਕਿ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਕਮਾਉਣ ਜਾਂਦੇ ਹਾਂ, ਦਿਹਾੜੀਆਂ ਕਰਨ ਜਾਂਦੇ ਹਾਂ, ਇੱਥੇ ਚਿੱਟੇ ਪਾ ਕੇ ਬੁਲਟ ਦੇ ਉੱਤੇ ਗੇੜੀਆਂ ਲਾਉਣੀਆਂ, ਆਪਾਂ ਗੱਡੀਆਂ ਦੇ ਉੱਤੇ ਗੇੜੀਆਂ ਲਾਉਣੀਆਂ, ਆਪਾਂ ਫਲਾਨੇ ਮਾਲ ਦੇ ਵਿੱਚ ਜਾਣਾ ਹੈ, ਆਪਾਂ ਫਲਾਨੇ ਹੋਟਲ ਦੇ ਵਿੱਚ ਇਕੱਲੀ ਚਾਹ ਪੀਣੀ ਜਾਣਾ ਉੱਥੇ। ਯਾਰ ਗੱਲ ਆ ਕੋਈ ਇਹ? ਜਿਹੜਾ ਇੱਥੇ ਬੰਦਾ ਜ਼ਿਆਦਾ ਕੰਮ ਕਰਦਾ ਉਹ ਔਖਾ, ਜਿਹੜਾ ਬੰਦਾ ਇੱਥੇ ਭੋਰਾ ਡੱਕਾ ਨਹੀਂ ਤੋੜਦਾ, ਗੇੜੀਆਂ ਲਾਉਣੀਆਂ, ਉਹ ਸੌਖਾ। ਕਿਉਂ ਯਾਰ? ਤੁਸੀਂ ਕੰਮ ਇਹਨਾਂ ਦਾ ਗਰੀਬਾਂ ਦਾ ਖੋਇਆ। ਕਿਵੇਂ ਖੋਇਆ ਕੰਮ? ਤੁਸੀਂ ਇਹਨਾਂ ਨੂੰ ਕੰਮ ਹੀ ਨਹੀਂ ਦਿੱਤਾ ਯਾਰ। ਇੱਥੇ ਆਪਦੇ ਪਰਿਵਾਰਾਂ ਦੇ ਵਿੱਚ, ਆਪਦੇ ਘਰ ਦੇ ਵਿੱਚ ਤਰੱਕੀ ਕਰਦੇ ਨਾ, ਆਪਦੇ ਘਰ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਵੰਡ ਕੇ ਛਕੋ।
ਹਾਂਜੀ।
ਵੰਡ ਕੇ ਛਕਣ ਦਾ ਉਹਨਾਂ ਨੇ ਫਤਵਾ ਦਿੱਤਾ ਸੀਗਾ ਗੁਰੂ ਨਾਨਕ ਦੇਵ ਜੀ ਨੇ, ਸਾਰੇ ਜਣੇ ਵੰਡ ਕੇ ਛਕੋ, ਪਰ ਇਹਨਾਂ ਨੇ ਵੰਡ ਕੇ ਨਹੀਂ ਛਕਿਆ, ਵੰਡ ਕੇ ਨਹੀਂ ਛਕਦੇ।
ਹਾਂਜੀ ਸਰ ਜੀ, ਹਾਂਜੀ। ਮੈਂ ਬਾਣੀ ਦੇ ਬਾਰੇ ਜਾਣਦਾ ਹੈਗਾ। ਨਹੀਂ ਚੱਕਦੇ ਜੀ ਹੈਗੇ। ਇਹਨਾਂ ਦਾ ਤਾਂ ਜੀ ਬਸ।
ਆਹ ਲੰਗਰਾਂ ਦੇ ਵਿੱਚ ਜ਼ਰੂਰ ਹਿੱਸਾ ਪਾ ਦੇਣਾ, ਪਰ ਘਰ ਦੇ ਕੋਲੇ ਭਾਵਾਂ ਦੀ ਘਰ ਢਿਆ ਪਿਆ ਹੋਵੇ ਕਿਸੇ ਗਰੀਬ ਦਾ, ਕੋਈ ਗਰੀਬ ਮਰੀ ਹੈ, ਜੇ ਦਿਹਾੜੀ ਆਇਆ ਬੰਦਾ, ਉਹਨੂੰ ਪੈਸੇ ਨਹੀਂ ਦੇਣੇ, ਉਹਨੂੰ ਰੋ ਰੋ ਕੇ ਪੈਸੇ ਦੇਣੇ ਆ।
ਹਾਂਜੀ ਹਾਂਜੀ। ਨਹੀਂ ਦਿੰਦੇ ਹੈਗੇ ਸਰ ਜੀ। ਬਾਲਾ ਜ਼ਿਆਦੇ ਸਾਡੇ ਨਾਲ ਤਾਂ ਹੁੰਦਾ ਹੈਗਾ ਜੀ। ਨਾਲੇ ਤਾਂ ਅਸੀਂ ਜੀ ਘੱਟ ਪੈਸਿਆਂ ਤੇ ਲੱਗ ਜਾਂਦੇ ਹਾਂ ਜੀ, ਫਿਰ ਸਾਨੂੰ ਪੈਸਿਆਂ ਦੇ ਲਈ ਵੀ, ਆਪਦੇ ਪੈਸੇ ਲੈਣ ਦੇ ਲਈ ਵੀ ਜੀ ਮਿੰਨਤਾਂ ਤਰਲਾ ਕਰਨਾ ਪੈਂਦਾ।
ਬਹੁਤ ਹੁੰਦਾ ਨਾ। ਹਾਂ, ਕਮਾਈ ਕਰਕੇ ਵੀ ਪੈਸੇ।
ਹਾਂਜੀ ਹਾਂ ਸਰ ਜੀ।
ਹਾਂਜੀ ਮਿੱਤਰੋ, ਵੇਖ ਲਓ, ਸਾਨੂੰ ਵੀ ਪਤਾ ਇਹਨਾਂ ਗੱਲਾਂ ਦਾ, ਅਸੀਂ ਮਜ਼ਦੂਰਾਂ ਦੇ ਵਿੱਚ ਰਹਿੰਦੇ ਆਏ ਆ, ਸਾਨੂੰ ਵੀ ਪਤਾ ਹੈ।
ਤੇ ਸਾਡੇ ਵੱਲ ਹੀ ਧਿਆਨ ਹੈਗਾ ਜੀ ਇਹਨਾਂ ਦਾ।
ਹੁੰਦੇ ਹੋਏ ਕਈ ਬੰਦੇ ਪੈਸੇ ਦੇਣੇ ਵੀ ਹੁੰਦੇ ਆ, ਰੋ ਰੋ ਕੇ ਅੱਜ ਦਿੰਨੇ ਆ, ਕੱਲ ਨੂੰ ਦਿੰਨੇ ਆ ਤੇ ਪਰਸੋਂ ਦਿੰਨੇ ਆ, ਠੀਕ ਹੈ ਨਾ? ਜੇ ਹੁਣ ਕਹਿੰਦੇ ਯਾਰ ਇਹ ਉੱਠ ਜਾਣ, ਇਹਨਾਂ ਨੂੰ ਕੱਢੋ ਬਾਹਰ, ਜਦੋਂ ਹੁਣ ਤੁਹਾਨੂੰ ਆਪਾਂ ਨੂੰ ਕੱਢਣ ਲੱਗੇ ਇਹ, ਇੱਕ ਦਿਨ ਇਹੋ ਜਿਹੀ ਸਥਿਤੀ ਆ ਜਾਣੀ ਹੈ, ਕੱਢ ਹੀ ਦੇਣੇ, ਨਿਕਲ ਹੀ ਜਾਣੇ, ਨਿਕਲਣ ਵਾਲਾ ਕੰਮ ਹੋਇਆ ਹੀ ਪਿਆ।
ਹਾਂਜੀ ਸਰ ਜੀ, ਨਿਕਲਣ ਵਾਲਾ ਹੋਇਆ ਹੀ ਪਏਗਾ ਜੀ।
ਇਹ ਆਪ ਸੋਚੋ, ਤੁਸੀਂ ਆਪ ਖਰੀਦੇ ਹੋਏ ਆ। ਮੇਰੀ ਵੀਡੀਓ ਤੇ ਕਮੈਂਟ ਬਹੁਤ ਆਉਣਗੇ, ਗਲਤ ਬਹੁਤ ਆਉਣਗੇ।
ਜਦੋਂ ਸਰ ਜੀ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਜੀ, ਮੰਨ ਕੇ ਚਲੋ ਜੀ ਸਾਨੂੰ ਤਾਂ ਕੱਢ ਵੀ ਦੇਣਗੇ, ਫਿਰ ਕੰਮ ਵੀ ਕਿੱਥੋਂ ਕਰ ਲੈਣਗੇ?
ਹਾਂ ਹਾਂ
ਹੁਣ ਮੈਂ ਇੱਕ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਸਰਕਾਰ ਦੇ ਵਿੱਚ ਵੀ ਪ੍ਰਵਾਸੀ ਬੰਦੇ ਦਫ਼ਤਰਾਂ ਦੇ ਵਿੱਚ ਆਪਣਾ ਪੈਰ ਜਮਾਈ ਜਾਂਦੇ ਹੈਗੇ ਜੀ।
ਠੀਕ ਆ, ਵੇਖ ਲਓ, ਸਹੀ ਗੱਲ ਆ।
ਉਹਨਾਂ ਨੂੰ ਰੋਕੋ, ਅਸੀਂ ਤਾਂ ਛੋਟਾ ਲੋਕ ਹੈਗਾ ਜੀ, ਸਾਨੂੰ ਤਾਂ ਜਦੋਂ ਮਰਜ਼ੀ ਕੱਢ ਦਿਓ ਜੀ। ਜਿਹੜੇ ਵੱਡੇ ਪ੍ਰਵਾਸੀ ਹੈਗੇ ਆ ਨਾ ਜੀ,
ਹਾਂ
ਹੁਣ ਤੁਸੀਂ ਸਿੱਧਾ ਹੀ ਕਹੂੰਗਾ ਜੀ, ਮੈਂ ਕੇਜਰੀਵਾਲ ਆ ਜੀ ਦਿੱਲੀ ਤੋਂ, parvasi majdoor ਹੀ ਹੈਗਾ ਜੀ ਉਹ। ਉਹ ਸਰਕਾਰ ਤਾਂ ਉਹ ਚਲਾਈ ਜਾਂਦਾ ਹੈਗਾ ਸਾਰੀ, ਭਗਵੰਤ ਮਾਨ ਦੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ ਜੀ।
ਸਹੀ ਸਹੀ ਬਾਤ ਹੈ, ਸਹੀ ਗੱਲ,
ਉਹ ਸਾਰਾ ਦਫ਼ਤਰਾਂ ਦੇ ਵਿੱਚ ਨਾ ਆਪਣਾ ਇਹ ਸਾਰਾ ਸੈੱਟ ਕਰੀ ਜਾਂਦੇ ਹੈਗੇ ਜੀ, ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਚਲਾਵਾਂਗੇ। ਉਹਨਾਂ ਦੇ ਵਿੱਚ ਸਾਰੇ ਪ੍ਰਵਾਸੀ ਬੰਦੇ ਹੈਗੇ ਜੀ, ਤੁਸੀਂ ਉਹਨਾਂ ਦੇ ਵਿੱਚ ਧਿਆਨ ਦਿਓ ਜੀ। ਸਾਡਾ ਤਾਂ ਕੁਝ ਨਹੀਂ ਹੈ ਜੀ, ਅਸੀਂ ਤਾਂ ਕਦੋਂ ਵੀ ਜਾ ਸਕਦੇ ਹਾਂ ਜੀ, ਸਾਡਾ ਤਾਂ ਇੱਕ ਛੋਟਾ ਜਿਹਾ ਏਡਾ ਕੁ ਮੁੱਦਾ ਹੈ ਜੀ।
ਸਹੀ ਗੱਲ ਆ ਮਿੱਤਰੋ। ਆਪਾਂ ਨੂੰ ਸੋਚਣਾ ਚਾਹੀਦਾ, ਸਰਕਾਰ ਆਪਾਂ ਬਣਾ ਲਈ, ਉਹ ਆਪਾਂ ਸਰਕਾਰ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਨਾ ਆਪਾਂ ਕਹੀਏ। ਤੇ ਇਹ ਮੈਂ ਉਹਨਾਂ ਜ਼ਿਮੀਂਦਾਰਾਂ ਨੂੰ, ਉਹਨਾਂ ਜਿਨ੍ਹਾਂ ਨੇ ਹੁਣ ਧਰਨੇ ਲਾਏ ਹੋਏ ਆ, ਜੱਟਾਂ ਨੂੰ, ਧਨਾਢ ਜੱਟਾਂ ਨੂੰ, ਉਹਨਾਂ ਨੂੰ ਕਹਿਣਾ ਚਾਹੁੰਦਾ, ਜਦੋਂ ਤੁਸੀਂ ਝੋਨਾ ਲਾਉਣ ਵਾਸਤੇ ਇਹਨਾਂ ਨੂੰ ਸੱਦਦੇ ਆ, ਆਪਦੇ ਖਰੀਦੇ ਹੋਏ ਆ ਇਹ, ਕੋਈ ਇਹ ਕਿਤੋਂ ਆਏ ਨਹੀਂਗੇ, ਆਪ ਲੈ ਕੇ ਆਂਦੇ ਆ ਇਹ, ਤੇ ਹੁਣ ਕਹਿੰਦੇ ਆ ਕੱਢੋ। ਜਦੋਂ ਇਹ ਝੋਨਾ ਝੋਨਾ ਲਾਉਣ ਤੋਂ ਵਿਹਲੇ ਹੋ ਜਾਂਦੇ ਆ ਤੁਸੀਂ, ਉਦੋਂ ਮਗਰੋਂ ਫਿਰ ਆਪਦੇ ਕੰਮ ਚਲਾਉਣੇ ਇੱਥੇ ਨਾ, ਰੇਹੜੀਆਂ ਰੋੜੀਆਂ ਲਾ ਕੇ।
ਹਾਂਜੀ ਸਰ। ਹਾਂਜੀ ਸਰ ਜੀ, ਐਵੇਂ ਹੀ ਹੈਗਾ ਜੀ। ਅਸੀਂ ਆਪਣਾ ਕੋਈ ਤਾਂ ਬਰਗਰ ਲਗਾਉਣ ਲੱਗ ਜਾਂਦਾ ਜੀ, ਤੇ ਮੈਂ ਮੱਛੀ ਦਾ ਕੰਮ ਚਲਵਾ ਲੈਂਦਾ ਜੀ।
ਹਾਂ, ਮੱਛੀ ਦਾ ਕੰਮ ਕਰਦਾ ਤੂੰ, ਠੀਕ ਹੈ,
ਹਾਂਜੀ, ਮੀਟ ਦਾ।
ਮੀਟ ਮੱਛੀ ਦਾ।
ਹਾਂਜੀ ਹਾਂਜੀ।
ਤੁਸੀਂ ਕਾਹਦਾ ਕੰਮ ਕਰਦੇ ਹੋ?
ਆਪਣਾ ਜੀ ਮੈਂ ਮੱਛੀ ਦਾ ਕੰਮ ਵੀ ਕਰ ਲੈਂਦਾ ਹੈ ਜੀ, ਤੇ ਆਪਣਾ ਕਈ ਵਾਰੀ ਰੇਹੜੀ ਵੀ ਲਗਾ ਲੈਂਦਾ ਜੀ, ਨਿਊਡਲ ਬਰਗਰ ਦੀ।
ਠੀਕ ਹੈ,
ਹਾਂਜੀ ਸਰ ਜੀ।
ਨਹੀਂ ਨਹੀਂ ਸਹੀ ਗੱਲ ਆ। ਇਹਨਾਂ ਨੇ ਆਪਾਂ ਹੁਣ ਅਖੀਰ ਆਪਾਂ ਲਾਸਟ ਕਰਨਾ ਚਾਹੁੰਦੇ ਆ ਵੀਡੀਓ। ਕੋਈ ਸਾਡੇ ਸਰੋਤਿਆਂ ਨੂੰ ਕੋਈ ਵਧੀਆ ਗੱਲ ਦੱਸੋ, ਕੋਈ ਵਧੀਆ ਕੋਈ ਤੁਹਾਡੇ ਮਨ ਦੇ ਵਿੱਚ ਹੋਵੇ ਕੋਈ ਵਿਚਾਰ, ਤੇ ਆਪਾਂ ਫਿਰ ਮੁਕਾਈਏ ਗੱਲਬਾਤ।
ਮੈਂ ਦੇਖਣ ਵਾਲਿਆਂ ਨੂੰ, ਮੈਂ ਸਾਰੇ ਵੀਰਾਂ ਭੈਣਾਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਜੀ, ਤੁਸੀਂ ਸਾਡੇ ਵੱਲ ਇੰਨਾ ਧਿਆਨ ਨਾ ਦਿਓ ਜੀ। ਅਸੀਂ ਤੁਹਾਡੇ, ਚਲੋ ਮੰਨ ਕੇ ਚੱਲਦੇ ਤੁਹਾਡੇ ਭੈਣ ਭਰਾ ਤਾਂ ਨਹੀਂ ਹੈਗੇ ਜੀ, ਪਰ ਇਨਸਾਨ ਤਾਂ ਹੈਗੇ ਆ ਨਾ। ਤੁਸੀਂ ਸਾਡੇ ਬਾਰੇ ਗਲਤ ਬੋਲਦੇ ਆ ਜੀ, ਪ੍ਰਵਾਸੀ ਇੱਦਾਂ ਦੇ ਹੈਗੇ, ਉੱਦਾਂ ਦੇ ਹੈਗੇ।
ਇਨਸਾਨ ਆ ਜੀ ਅਸੀਂ ਵੀ, ਸਾਡਾ ਵਿੱਚ ਵੀ ਜਾਨ ਹੈਗਾ। ਤੁਸੀਂ ਆਪਣਾ ਜਿਹੜੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਰ ਜੀ ਵੀ ਜੋ ਸਰਕਾਰ ਚਲਾ ਰਹੀ ਹੈ ਉਹਨਾਂ ਦੀਆਂ ਨੀਤੀਆਂ ਨੂੰ ਦੇਖੋ, ਅਸੀਂ ਤਾਂ ਕਦੋਂ ਵੀ ਚਲੇ ਜਾਵਾਂਗੇ ਜੀ।